ਬਿਲਕੁਲ ਜੀ, ਸਾਰਿਆਂ ਨੇ ਆਪੋ ਆਪਣੀ ਸੈਲਰੀ ਦੇ ਵਿੱਚੋਂ ਜੋ ਵੀ ਯੋਗਦਾਨ ਜਿੰਨੇ ਜੋਗਾ ਹੈ, ਸਾਰਿਆਂ ਨੇ ਯੋਗਦਾਨ ਪਾਇਆ ਹੈ ਜੀ।
ਜਿੱਥੇ ਵੇਖ ਲਓ ਛਬੀਲ ਲਾਈ ਆ ਤੇ ਉੱਥੇ ਹੁਣ ਕਾਫੀ ਜਨਤਾ ਮਤਲਬ ਜਲ ਛਕ ਰਹੀ ਆ।
ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹੀਦੀ ਸ਼ਹਾਦਤ ਨੂੰ ਇਹ ਦੀ ਯਾਦ ਵਿੱਚ ਲਾਇਆ ਛਬੀਲ ਦਾ langar, ਗੁਰੂ ਮਹਾਰਾਜ ਦੀ ਕਿਰਪਾ ਨਾਲ ਲੱਗਾ।
ਗਰਮੀ ਤਾਂ ਪੈ ਰਹੀ ਹੈ, ਪਰ ਗਰਮੀ ਨੂੰ ਹੁਣ ਆਪਾਂ ਜਿਹੜੀ ਸੇਵਾ ਮਾਲਕ ਨੇ ਦਿੱਤੀ ਹੈ, ਜਿਹੜੀ ਸਾਡੇ ਨਸੀਬਾਂ ਦੀ ਸੇਵਾ ਅਸੀਂ ਕਰ ਰਹੇ ਹਾਂ।
ਸੂਬੇ ਦੇ ਵਿੱਚ ਇੱਕ ਪਾਸੇ ਤਾਪਮਾਨ ਸੰਤਾਲੀ ਡਿਗਰੀ ਤੋਂ ਉੱਤੇ ਪਹੁੰਚ ਚੁੱਕਾ ਹੈ ਤੇ ਜਿੱਥੇ ਪੰਜਾਬੀ ਜਿਹੜੇ ਨੇ ਦਿਲ ਖੋਲ ਕੇ ਇੱਕ ਦੂਜੇ ਦੀ ਮਦਦ ਕਰ ਰਹੇ ਨੇ, ਤੇ ਉੱਥੇ ਪੰਜਾਬ ਪੁਲਿਸ ਵੀ ਅੱਗੇ ਆਈ ਹੈ ਕਿ ਪੰਜਾਬ ਪੁਲਿਸ ਵੱਲੋਂ ਇੱਕ ਛਬੀਲ ਦਾ ਵੱਡਾ langar ਲਗਾਇਆ ਗਿਆ ਹੈ, ਜਿੱਥੇ ਕਿ ਪੁਲਿਸ ਮੁਲਾਜ਼ਮ ਅੱਜ ਆਪਣੀ ਤਨਖਾਹ ਦੀ ਨੇਕ ਕਮਾਈ ਦੇ ਵਿੱਚੋਂ ਉਪਰਾਲਾ ਕਰਕੇ ਸੰਗਤ ਦੇ ਵਿੱਚ ਸੇਵਾ ਕਰਦੇ ਨਜ਼ਰ ਆ ਰਹੇ ਨੇ। ਤੇ ਇਹ ਪੁਲਿਸ ਉਹ ਮੁਲਾਜ਼ਮ ਨੇ ਜਿਹੜੇ ਕਿ ਅਕਸਰ ਤੁਸੀਂ ਥਾਣਿਆਂ 'ਚ ਦੇਖਦੇ ਹੋ, ਜਿਹੜੇ ਥਾਣਿਆਂ 'ਚ ਕੰਮ ਕਰਦੇ ਨੇ। ਤੁਸੀਂ ਵੇਖ ਸਕਦੇ ਹੋ ਕਿ ਐਵੇਂ ਕਿਵੇਂ ਇਕਜੁੱਟ ਹੋ ਕੇ ਅੱਜ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਵੀ ਤਿਆਰ ਕਰ ਰਹੇ ਨੇ ਅਤੇ ਸੰਗਤਾਂ ਨੂੰ ਵਰਤਾਉਣ ਦਾ ਕੰਮ ਵੀ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਟ੍ਰੈਫਿਕ ਪੁਲਿਸ ਅਤੇ ਥਾਣਿਆਂ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਵੱਲੋਂ ਅੱਜ ਇੱਕ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ ਹੈ। ਤੁਸੀਂ ਦੇਖੋ ਕਿ ਗਰਮੀ, ਸਭ ਤੋਂ ਵੱਡੀ ਗੱਲ ਹੈ ਕਿ ਗਰਮੀ ਦਾ ਜਿਹੜਾ ਟੈਂਪਰੇਚਰ ਹੈ ਉਹ ਛਿਆਲੀ ਡਿਗਰੀ ਤੋਂ ਉੱਤੇ ਪਹੁੰਚ ਚੁੱਕਾ ਹੈ, ਤਾਂ ਉਸ ਛਿਆਲੀ ਡਿਗਰੀ ਤਾਪਮਾਨ 'ਚ ਠੰਡਾ ਪਾਣੀ ਜਿਹੜਾ ਹੈ ਇਸ ਵੇਲੇ ਲੋਕਾਂ ਨੂੰ ਦਿੱਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਮੁਲਾਜ਼ਮ ਜਿਹੜੇ ਨੇ ਇਸ ਵੇਲੇ langar ਲਗਾਉਂਦੇ ਨਜ਼ਰ ਆ ਰਹੇ ਨੇ, ਤਾਂ ਉਹ ਅਧਿਕਾਰੀ ਵੀ ਇਹਦੇ ਵਿੱਚ ਮੌਜੂਦ ਨੇ। ਤਾਂ ਪੁਲਿਸ ਦੇ ਮੁਲਾਜ਼ਮ ਤੁਸੀਂ ਵੇਖੋਗੇ ਕਿਵੇਂ ਅੱਜ ਸੇਵਾ ਨਿਭਾਉਂਦੇ ਨਜ਼ਰ ਆ ਰਹੇ ਨੇ। ਸਾਡੇ ਨਾਲ ਪੁਲਿਸ ਮੁਲਾਜ਼ਮ ਮੌਜੂਦ ਨੇ। ਮੈਡਮ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਟੈਂਪਰੇਚਰ ਹੈ ਤੇ ਕੀ ਕਹੋਗੇ?
ਬਹੁਤ ਜ਼ਿਆਦਾ ਗਰਮੀ ਹੈ ਜੀ। ਇਸ ਟੈਂਪਰੇਚਰ ਵੱਧਦੀ ਗਰਮੀ ਦੇ ਮਾਣਯੋਗ ਸਾਡੇ ਜਿਹੜੇ ਹੈਗੇ ਨੇ ਡੀਸੀਪੀ ਸਾਹਿਬ ਲਾਈਨ ਆਰਡਰ, ਉਹਨਾਂ ਦੀ ਕੰਮ ਰੇਖਾ ਦੇ ਹੇਠ ਅਸੀਂ ਅੱਜ ਇਹ ਉਪਰਾਲਾ ਕਰ ਸਕੇ ਹਾਂ ਜੀ, ਤਾਂ ਜੋ ਇਹ ਜਿਹੜੇ ਗਰਮੀ ਤੋਂ ਥੋੜੀ ਬਹੁਤ ਜਿਹੜੇ ਆਮ ਲੋਕ ਨੇ ਨਿਜਾਤ ਪਾ ਸਕਣ।
ਹੂੰ
ਧੰਨਵਾਦ ਜੀ।
ਕਿੰਨੀ ਕੁ ਗਰਮੀ ਹੈ ਇਸ ਵੇਲੇ, ਕਿਉਂਕਿ ਲੋਕ ਅਕਸਰ ਜਦੋਂ ਥਾਣੇ ਜਾਂਦੇ ਗਰਮੀ ਨਾਲ ਬੇਹਾਲ ਹੁੰਦੇ ਨੇ?
ਬਹੁਤ ਜ਼ਿਆਦਾ ਜੀ, ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਜ਼ਿਆਦਾ ਗਰਮੀ ਪੈ ਰਹੀ ਹੈ ਜੀ। ਹਾਂਜੀ,
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਸਾਡੇ ਨਾਲ ਹੋਰ ਵੀ ਪੁਲਿਸ ਮੁਲਾਜ਼ਮ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਗਰਮੀ ਦਾ ਆਲਮ ਹੈ ਤੇ ਕੀ ਨੇਕ ਉਪਰਾਲਾ ਕੀਤਾ ਗਿਆ?
ਹਾਂਜੀ ਸਰ। ਗਰਮੀ ਪਿਛਲੇ ਸਾਲਾਂ ਨਾਲੋਂ ਤੇ ਕਾਫੀ ਐਰਕਾਂ ਵੱਧ ਪੈ ਰਹੀ ਹੈ ਜੀ, ਤੇ ਤੁਸੀਂ ਆਪ ਵੀ ਦੇਖ ਸਕਦੇ ਹੋ ਬਾਹਰ ਬਹੁਤ ਪਬਲਿਕ ਵੀ ਘੱਟ ਨਿਕਲਦੀ ਹੈ, ਤੇ ਫਿਰ ਜਿੱਥੇ ਵੇਖ ਲਓ ਛਬੀਲ ਲਾਈ ਆ ਤੇ ਉੱਥੇ ਹੁਣ ਕਾਫੀ ਜਨਤਾ ਮਤਲਬ ਜਲ ਛਕ ਰਹੀ ਆ।
ਹੂੰ ਹੂੰ ਤੇ ਪੈਸੇ ਕਿਵੇਂ ਜਨਰੇਟ ਕੀਤੇ?
ਤੇ ਉਹ ਪਰਮਾਤਮਾ ਆਪ ਹੀ ਕਰਨ ਵਾਲਾ ਜੀ, ਬਾਕੀ ਤ- ਤਨਖਾਹ ਦੇ ਵਿੱਚ ਸਾਰਿਆਂ ਨੇ ਇਕੱਠੇ ਕਰਕੇ ਸਾਰਿਆਂ ਨੇ।
ਅੱਛਾ,
ਨੇ ਆਪਣੀ ਆਪਣੀ ਸੈਲਰੀ ਦੇ ਵਿੱਚੋਂ ਜੀ ਥੋੜਾ ਬਹੁਤ ਯੋਗਦਾਨ ਪਾਇਆ ਹੈ, ਸਾਡੇ ਅਫਸਰਾਂ ਨੇ ਪਾਇਆ, ਸੀਨੀਅਰ ਅਫਸਰਾਂ ਨੇ ਪਾਇਆ ਹੈ ਯੋਗਦਾਨ।
ਹਾਂ। ਹਾਂਜੀ ਹਾਂਜੀ।
ਹਾਂ ਹਾਂਜੀ ਹਾਂਜੀ ਬਿਲਕੁਲ ਜੀ, ਸਾਰਿਆਂ ਨੇ ਆਪੋ ਆਪਣੀ ਸੈਲਰੀ ਦੇ ਵਿੱਚੋਂ ਜੋ ਵੀ ਯੋਗਦਾਨ ਜਿੰਨੇ ਜੋਗਾ ਹੈ, ਸਾਰਿਆਂ ਨੇ ਯੋਗਦਾਨ ਪਾਇਆ ਹੈ ਜੀ।
ਤੇ ਤੁਸੀਂ ਆਪਣੀ ਸੈਲਰੀ ਚੋਂ?
ਸਾਰੇ ਥਾਣਿਆਂ ਨੇ, ਡੀਸੀਪੀ ਸਾਹਿਬ, ਲਾਅ ਐਂਡ ਆਰਡਰ ਦੀ ਜਿੰਨੀ ਵੀ ਟੀਮ ਹੈ, ਸਾਰਿਆਂ ਨੇ ਪਾਇਆ ਹੋਇਆ ਜੀ ਸਹਿਯੋਗ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਖਾਸ ਤੌਰ ਤੇ ਸੇਵਾ ਕੀਤੀ ਜਾ ਰਹੀ ਹੈ। ਤੇ ਤਸਵੀਰ ਦੇਖੋ ਕਿ ਕਿਵੇਂ ਅੱਜ ਜਿਹੜਾ ਹੈ ਅੱਜ ਇੱਕ ਪ੍ਰੋਪਰ ਤਰੀਕੇ ਨਾਲ ਛਬੀਲ ਜਿਹੜੀ ਹੈ ਇੱਥੇ ਵਰਤਾਈ ਜਾ ਰਹੀ ਹੈ। ਤਾਂ ਪੁਲਿਸ ਮੁਲਾਜ਼ਮ ਤੁਸੀਂ ਇਸ ਵੇਲੇ ਵੇਖੋ ਕਿ ਅਕਸਰ ਥਾਣਿਆਂ 'ਚ ਹੁੰਦੇ ਨੇ, ਲੇਕਿਨ ਅੱਜ ਉਹਨਾਂ ਨੇ ਆਪਣੀ ਕਮਾਈ ਚੋਂ, ਕਹਿੰਦੇ ਨੇ ਜਿਹੜੀ ਸਾਡੀ ਸੈਲਰੀ ਆਂਦੀ ਹੈ ਉਸ ਦੇ ਵਿੱਚੋਂ ਆਪਣੀ ਦਸਵੰਤ ਕੱਢ ਕੇ ਉਹਦੇ ਵਿੱਚੋਂ ਲੰਗਰ ਲਾਉਣ ਦਾ ਕੰਮ ਸ਼ੁਰੂ ਕੀਤਾ ਹੈ। ਤਾਂ ਪੁਲਿਸ ਮੁਲਾਜ਼ਮ ਤੁਸੀਂ ਵੇਖੋ ਕਿ ਅੱਜ ਤੁਹਾਨੂੰ ਇੱਕ ਅਲੱਗ ਤਰੀਕੇ ਦੇ ਨਜ਼ਰ ਆਣਗੇ, ਹੋਰ ਵੀ ਮੁਲਾਜ਼ਮ ਮੌਜੂਦ ਨੇ। ਤਾਂ ਭਾਜੀ ਫਿਰ ਅੱਜ ਡਿਊਟੀ ਇਹੋ ਹੀ ਨਿਭਾ ਰਹੇ ਹੋ ਇਸ ਖਾਸ ਕਰਕੇ?
ਹਾਂਜੀ, ਮਹਾਰਾਜ ਦੀ ਕਿਰਪਾ ਨਾਲ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹੀਦੀ ਸ਼ਹਾਦਤ ਨੂੰ ਇਹ ਦੀ ਯਾਦ ਵਿੱਚ ਲਾਇਆ ਹੋਇਆ, ਅ, ਛਬੀਲ ਦਾ ਲੰਗਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਲੱਗਾ ਹੋਇਆ। ਤੇ ਅ, ਇਹ ਸ਼ਾਮ ਤੱਕ ਚੱਲੂਗਾ, ਜਿੰਨੇ ਚ ਜਿੰਨੇ ਵਜੇ ਤੱਕ ਚੱਲੂਗਾ ਜੀ, ਮਹਾਰਾਜ ਕਿਰਪਾ ਨਾਲ।
ਕਿੰਨੇ ਵਜੇ ਸ਼ੁਰੂ ਕੀਤਾ ਲੰਗਰ ਤੇ ਕਿੰਨੇ ਵਜੇ ਤੱਕ ਚੱਲਣਾ? ਤੇ ਪੈਸੇ ਫਿਰ ਆਪਣੀ ਕਮਾਈ ਚੋਂ ਕੀਤੇ ਜੀ?
ਹਾਂ ਬਿਲਕੁਲ ਜੀ, ਇਹ ਸਾਰੇ ਇਸ ਮੁਲਾਜ਼ਮਾਂ ਨੇ ਆਪਣੇ ਤ- ਇੱਕ ਕਿੰਨਾਂ ਦਾ ਜ- ਤਨਖਾਹ ਵਿੱਚੋਂ ਥੋੜ੍ਹਾ ਥੋੜ੍ਹਾ ਜਿੰਨਾ ਵੀ ਕਰ ਸਕਦੇ ਸੀ ਉਹਨਾਂ।
ਤਾਂ ਬਿਲਕੁਲ ਲੋਕਾਂ ਦਾ ਭਾਜੀ ਦ- ਦੁੱਖ ਦਰਦ ਬਹੁਤ ਹੈ ਇਸ ਵੇਲੇ, ਗਰਮੀ ਬਹੁਤ ਅ, ਇਸ ਵੇਲੇ ਚਰਮ ਸੀਮਾ ਤੇ ਆ।
ਹਾਂਜੀ, ਗਰਮੀ ਤਾਂ ਪੈ ਰਹੀ ਹੈ, ਪਰ ਗਰਮੀ ਨੂੰ ਹੁਣ ਆਪਾਂ ਜਿਹੜੀ ਸੇਵਾ ਮਾਲਕ ਨੇ ਦਿੱਤੀ ਹੈ, ਜਿਹੜੀ ਸਾਡੇ ਨਸੀਬਾਂ 'ਚ ਸੇਵਾ ਅਸੀਂ ਕਰ ਰਹੇ ਹਾਂ ਜੀ।
ਹੂੰ
ਜਿਸ ਤੱਕ ਸਾਡਾ ਜ਼ੋਰ ਲੱਗਦਾ ਅਸੀਂ ਕਰ ਰਹੇ ਹਾਂ। ਚਲੋ ਬਾਕੀ ਮਾਲਕ ਦੇ ਕੋਲ, ਜਦੋਂ ਮੀਂਹ ਵੀ ਦਾ ਉਸ ਮੌਸਮ ਮੀਂਹ ਪੈ ਜਾਏਗਾ, ਹੋਰ ਠੰਡ ਹੋ ਜਾਏਗੀ। ਜਿੰਨਾ ਕਿ ਹੋਰ ਅਸੀਂ ਦਾਨ ਪੁੰਨ ਹੀ ਕਰ ਸਕਦੇ ਹਾਂ।
ਤਾਂ ਬਿਲਕੁਲ ਭਾਜੀ ਲਗਾਤਾਰ ਥੱਲੇ ਵੀ ਉਪਰਾਲੇ ਕੀਤੇ ਜਾਣਗੇ ਕਮਲ ਜੀ ਇਹੋ ਜਿਹੇ?
ਬਿਲਕੁਲ ਇਸੇ ਤਰ੍ਹਾਂ ਅਸੀਂ ਤਾਂ ਹਰ ਇੱਕ ਇਨਸਾਨ ਨੂੰ ਕਹਿੰਦੇ ਹਾਂ ਕਿ ਇਸ ਤਰ੍ਹਾਂ ਦੀ ਲੋੜ ਹੀ ਨਾ ਪਏ, ਰੁੱਖਾਂ ਵੱਲ ਧਿਆਨ ਦੇਣਾ ਚਾਹੀਦਾ ਸਾਨੂੰ, ਪੌਦਿਆਂ ਵੱਲ। ਉਹਨਾਂ ਨੂੰ ਲਾਉਣ ਦੀ ਲੋੜ ਨਹੀਂ, ਉਹਨਾਂ ਨੂੰ ਪਾਲਣ ਦੀ ਵੀ ਲੋੜ ਹੈ। ਜਿਸ ਤਰ੍ਹਾਂ ਆਪਾਂ ਆਪਣੇ ਧੀਆਂ ਪੁੱਤਾਂ ਦਾ ਖਿਆਲ ਰੱਖਦੇ ਹਾਂ, ਮੈਂ ਤਾਂ ਸਾਰੀ ਅੰਮ੍ਰਿਤਸਰ ਕਮਿਸ਼ਨਰੇਟ ਦੀ ਪੁਲਿਸ ਦੇ ਨਾਲ ਸਹਿਯੋਗ ਕਰ ਹੀ ਰਿਹਾ, ਪਰ ਆਮ ਜਨਤਾ ਨੂੰ ਵੀ ਇਸ ਵੱਲ ਵੱਧ ਚੜ੍ਹ ਕੇ ਅੱਗੇ ਹਿੱਸਾ ਹੋਣਾ ਚਾਹੀਦਾ, ਆਉਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਇਸ ਗਰਮੀ ਤੋਂ ਰਾਹਤ ਮਿਲ ਸਕੇ ਔਰ ਪੰਜਾਬ ਵਾਸੀਆਂ ਨੂੰ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪੰਜਾਬ ਪੁਲਿਸ ਦੀ ਇੱਕ ਵੱਖਰੀ ਤਸਵੀਰ, ਉਹ ਪੰਜਾਬ ਪੁਲਿਸ ਦੀ ਤਸਵੀਰ ਹੈ ਜਿਸ ਦੇ ਵਿੱਚ ਕਿ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜਾ ਹੈ ਖਾਸ ਤੌਰ ਦੇ ਉੱਤੇ ਇੱਥੇ ਲੰਗਰ ਲਗਾਇਆ ਜਾ ਰਿਹਾ, ਸੇਵਾ ਵੀ ਕੀਤੀ ਜਾ ਰਹੀ ਹੈ। ਤਾਂ ਉਹ ਪੁਲਿਸ ਦੇ ਅ, ਮੁਲਾਜ਼ਮ ਨੇ, ਕਰਮਚਾਰੀ ਨੇ, ਮਹਿਲਾ ਨੇ ਜਿਹੜੇ ਕਿ ਅਕਸਰ ਥਾਣਿਆਂ ਦੇ ਵਿੱਚ ਨਜ਼ਰ ਆਉਂਦੇ ਨੇ, ਲੇਕਿਨ ਅੱਜ ਤੁਹਾਨੂੰ ਇਹ ਖਾਸ ਤੌਰ ਦੇ ਉੱਤੇ ਤੁਸੀਂ ਵੇਖੋ ਕਿ ਜਿੱਥੇ ਲੰਗਰ ਵਰਤਾਉਣ ਦੀ ਸੇਵਾ ਹੈ ਉੱਥੇ ਜਿਹੜੇ ਭਾਂਡੇ ਧੋਣ ਦੀ ਸੇਵਾ ਵੀ ਕੀਤੀ ਜਾ ਰਹੀ ਹੈ। ਤਾਂ ਪੂਰੇ ਪਾਸੇ ਤੁਸੀਂ ਦੇਖੋ ਕਿ ਇੱਕ ਪਾਸੇ ਛਬੀਲ ਦਾ ਲੰਗਰ ਹੈ ਤੇ ਦੂਸਰੇ ਪਾਸੇ ਅ, ਜਿਹੜਾ ਹੋਰ ਵੀ ਜਿਹੜਾ ਖਾਣ ਪੀਣ ਦੀਆਂ ਚੀਜ਼ਾਂ ਨੇ ਉਹ ਲਗਾਈਆਂ ਗਈਆਂ ਨੇ। ਤਾਂ ਆਪਣੀ ਕਮਾਈ ਦੇ ਵਿੱਚੋਂ ਆਪਣੀ ਅ, ਜਿਹੜੀ ਸੈਲਰੀ ਆਉਂਦੀ ਹੈ ਉਸ ਸੈਲਰੀ ਦੇ ਵਿੱਚੋਂ ਅੱਜ ਇੱਕ ਖਾਸ ਉਪਰਾਲਾ ਕੀਤਾ ਗਿਆ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਕਮਾਈ ਦੇ ਵਿੱਚੋਂ ਅੱਜ ਉਹਨਾਂ ਕਿਹਾ ਕਿ ਲੋਕਾਂ ਨੂੰ ਲੋੜ ਹੈ ਕਿ ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ, ਗਰਮੀ ਦਾ ਤਾਪਮਾਨ ਵੀ ਤੁਹਾਨੂੰ ਇੱਕ ਸੜਕ ਤੇ ਦਿਖਾ ਦਿੰਦੇ ਹਾਂ ਕਿ ਤੁਸੀਂ ਇਸ ਵੇਲੇ ਸੜਕ ਵੀ ਵੇਖ ਸਕਦੇ ਹੋ ਕਿ ਇਸ ਵੇਲੇ ਤਪਦੀਆਂ ਸੜਕਾਂ ਨੇ। ਛਿਆਲੀ ਡਿਗਰੀ ਦੇ ਆਸ-ਪਾਸ ਦਾ ਇਸ ਵੇਲੇ ਟੈਂਪਰੇਚਰ ਜਿਹੜਾ ਹੈ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹੈ, ਛਿਆਲੀ ਸੰਤਾਲੀ ਡਿਗਰੀ ਟੈਂਪਰੇਚਰ ਹੈ। ਲੇਕਿਨ ਉੱਥੇ ਇੱਕ ਚੰਗੀ ਪੰਜਾਬ ਹਮੇਸ਼ਾ ਚੰਗੀ ਚੰਗੀ ਦਿੱਖ ਵਿਖਾਉਂਦਾ ਹੈ। ਤੁਸੀਂ ਵੇਖੋ ਕਿ ਜਿਹੜੇ ਵਿਚਾਰੇ ਆਟੋ ਚਾਲਕ ਨੇ ਜਾਂ ਹੋਰ ਜਿਹੜੇ ਰੋਜ਼ਮੱਰਾ ਦੀ ਜ਼ਿੰਦਗੀ 'ਚ ਕੰਮ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਖਾਸੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਉਹਨਾਂ ਨੂੰ ਗਰਮੀ ਜ਼ਿਆਦਾ ਲੱਗਦੀ ਹੈ ਕਿਉਂਕਿ ਉਹ ਸੜਕ ਤੇ ਰਹਿੰਦੇ ਨੇ। ਤਾਂ ਸੜਕ ਤੇ ਰਹਿਣ ਵਾਲੇ ਲੋਕਾਂ ਵਾਸਤੇ ਅੱਜ ਪੰਜਾਬ ਪੁਲਿਸ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਵੱਲੋਂ ਇਹ ਇੱਕ ਖਾਸ ਤੌਰ ਤੇ ਉਪਰਾਲਾ ਕੀਤਾ ਗਿਆ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇੱਥੇ ਅ, ਛਬੀਲ ਦਾ ਅੱਜ ਆਯੋਜਨ ਕੀਤਾ ਗਿਆ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ ਨੇ। ਤਾਂ ਉਹਨਾਂ ਨੇ ਕਿਹਾ ਕਿ ਪੰਜਾਬ ਵਸਦਾ ਗੁਰੂਆਂ ਦੇ ਨਾਂ ਦੇ ਉੱਤੇ ਹੈ, ਤਾਂ ਉਸ ਦੇ ਵਿੱਚ ਇੱਕ ਚੰਗੀ ਪਹਿਲ ਕਦਮੀ ਤੁਹਾਨੂੰ ਦਿਖਾ ਰਹੇ ਹਾਂ ਪੰਜਾਬ ਪੁਲਿਸ ਦੀ ਕਿ ਪੰਜਾਬ ਪੁਲਿਸ ਵੱਲੋਂ ਖਾਸ ਤੌਰ ਦੇ ਉੱਤੇ ਇਸ ਤਪਦੀ ਗਰਮੀ ਜਿਹੜੀ ਕਿ ਛਿਆਲੀ ਡਿਗਰੀ ਤੋਂ ਪਲੱਸ ਦਾ ਤਾਪਮਾਨ ਇਸ ਵੇਲੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਤੇ ਨਜ਼ਰ ਆ ਰਿਹਾ ਹੈ। ਤਾਂ ਉਸ ਤਾਪਮਾਨ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਲੋਕਾਂ ਨੂੰ ਸਹੂਲੀਅਤ ਦੇਣ ਵਾਸਤੇ ਜਿਹੜਾ ਹੈ ਇੱਥੇ ਲੰਗਰ ਜਿਹੜਾ ਹੈ, ਔਰ ਲੰਗਰ ਦੇ ਨਾਲ ਨਾਲ ਖਾਸ ਤੌਰ ਦੇ ਉੱਤੇ ਜਿਹੜਾ ਠੰਡਾ ਪਾਣੀ ਹੈ, ਕਿਉਂਕਿ ਠੰਡਾ ਪਾਣੀ ਸਭ ਨਾਲੋਂ ਵੱਡੀ ਲੋੜ ਹੈ। ਜਲ ਜਿਹੜਾ ਹੈ, ਜਲ ਹੀ ਜੀਵਨ ਹੈ ਜਿਸ ਨੂੰ ਕਿਹਾ ਜਾਂਦਾ ਹੈ, ਤਾਂ ਉਸ ਜਲ ਹੀ ਜੀਵਨ ਦੇ ਵਿੱਚ ਇਹ ਇੱਕ ਖਾਸ ਜਿਹੜਾ ਪ੍ਰਯਾਸ ਹੈ ਉਹ ਪੁਲਿਸ ਵੱਲੋਂ ਕੀਤਾ ਗਿਆ ਹੈ। ਤਾਂ ਸ਼ਲਾਘਾਯੋਗ ਕਦਮ ਹੈ। ਤਾਂ ਜ਼ਰੂਰਤ ਹੈ ਕਿ ਹੋਰ ਵੀ ਲੋਕ ਇਸ ਤਰੀਕੇ ਦੇ ਨਾਲ ਆਉਣ, ਕਿਉਂਕਿ ਅਕਸਰ ਜਿਹੜੇ ਲੋਕ ਸੜਕਾਂ ਤੇ ਚੱਲਦੇ ਨੇ ਉਹਨਾਂ ਨੂੰ ਇਸ ਚੀਜ਼ ਦੀ ਲੋੜ ਹੁੰਦੀ ਹੈ। ਪਾਣੀ ਦੀ ਪਿਆਸ ਉਹ ਸ਼ਖਸ ਨੂੰ ਲੱਗਦੀ ਹੈ ਜਿਹੜਾ ਛਿਆਲੀ ਡਿਗਰੀ ਟੈਂਪਰੇਚਰ ਦੇ ਉੱਤੇ ਸੜਕਾਂ ਦੇ ਉੱਤੇ ਆਪਣੇ ਵਾਹਨ ਚਲਾਉਂਦਾ ਹੈ, ਸੜਕਾਂ ਤੇ ਘੁੰਮਦਾ ਹੈ। ਤਾਂ ਉਹਨਾਂ ਦੇ ਦੁੱਖ ਨੂੰ ਵੇਖਦੇ ਹੋਏ ਪੰਜਾਬ ਪੁਲਿਸ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ। ਉਮੀਦ ਕਰਦੇ ਹਾਂ ਇਸ ਤਰ੍ਹਾਂ ਲੋਕ ਹੋਰ ਵੀ ਅੱਗੇ ਆਉਣਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.